ਨਮਸਕਾਰ ਦੋਸਤੋ, ਤੁਸੀਂ ਜੁੜੇ ਹੋ Fazilka 24 ਨਾਲ। ਦੱਸ ਦਈਏ ਕਿ ਬੀਤੇ ਸਮੇਂ ਬਹਿ ਖਾਸ, ਜੋ ਕਿ ਪਿੰਡ ਤੋਂ ਬਾਹਰ ਸੇਮ ਨਾਲੇ ਕੋਲ ਲੋਹੇ ਦਾ ਖੋਖਾ ਕਾਲਾ ਸਿੰਘ ਪੁੱਤਰ ਉਤਾਰ ਸਿੰਘ ਨੇ ਬਣਾਇਆ ਹੋਇਆ ਸੀ, ਜਿਹਦੇ ਵਿੱਚ ਉਸ ਨੇ ਕਰਿਆਨੇ ਦਾ ਸਮਾਨ ਵਗੈਰਾ, ਫਰਿੱਜ, ਪੰਜ ਛੇ ਕੁਰਸੀਆਂ ਔਰ ਠੰਡੇ ਵਗੈਰਾ ਰੱਖੇ ਹੋਏ ਸੀ, ਜੋ ਕਿ ਬੀਤੇ ਸਮੇਂ ਰਾਤ ਨੂੰ 2:30 ਵਜੇ ਦੇ ਕਰੀਬ ਇੱਕ ਗਲਤ ਅਨਸਰ ਨੇ ਆ ਕੇ ਖੋਖੇ ਉੱਪਰ ਬਣੇ ਛੱਪਰ ਨੂੰ ਅੱਗ ਲਾ ਦਿੱਤੀ, ਜੋ ਕਿ ਖੋਖੇ ਵਿੱਚ ਪਿਆ ਪੂਰਾ ਸਮਾਨ ਸੜ ਕੇ ਸੁਆਹ ਹੋ ਗਿਆ। ਜਾਣਕਾਰੀ ਦਿੰਦੇ ਹੋਏ ਪਿੰਡ ਵਾਸੀਆਂ ਨੇ ਦੱਸਿਆ, ਨਾਲ ਹੀ 5-6 ਫੁੱਟ ਤੇ 11 ਏਕੜ ਕਣਕ ਦੀ ਫਸਲ ਪੱਕ ਕੇ ਤਿਆਰ ਹੋ ਚੁੱਕੀ, ਜੋ ਕਿ ਰਾਤ ਨੂੰ ਖੋਖੇ ਉੱਪਰ ਅੱਗ ਲੱਗ ਰਹੀ ਸੀ, ਜਿਸ ਕਾਰਨ ਨਾਲ ਹੀ ਕਣਕ ਨੂੰ ਅੱਗ ਲੱਗ ਸਕਦੀ ਸੀ। ਪਿੰਡ ਵਾਸੀਆਂ ਨੇ ਇਹ ਵੀ ਦੱਸਿਆ ਕਿ ਬਹਿ ਖਾਸ ਦੇ ਨਾਲ ਰਕਬੇ ਵਿੱਚ ਬਹੁਤ ਸਾਰੀਆਂ ਢਾਣੀਆਂ ਆਉਂਦੀਆਂ ਹਨ, ਜੋ ਕਿ ਬਹੁਤ ਹੀ ਵੱਡੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਸੀ। ਪਿੰਡ ਵਾਸੀਆਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਉਹਨਾਂ ਗਲਤ ਅਨਸਰਾਂ ਤੇ।
ਹਾਂਜੀ, ਇਹ ਅੱਗ ਰਾਤ ਨੂੰ ਲਾ ਗਿਆ ਕੋਈ, ਇਹ ਸਾਨੂੰ ਨਹੀਂ ਪਤਾ ਵੀ ਉਹ ਕਿਸ ਟਾਈਮ ਲਾ ਗਿਆ। ਸਾਡੇ ਪਿੰਡ ਜਗਰਾਤਾ ਸੀ, ਸਾਰੀ ਜਨਤਾ ਉਧਰ ਸੀ ਤੇ ਉਹਦਾ ਤਾਂ ਵਿਚਾਰੇ ਦਾ ਨੁਕਸਾਨ ਹੋਇਆ ਹੀ ਹੋਇਆ ਹੈ। ਆ ਨਾਲ ਤੁਸੀਂ ਵੇਖ ਲਓ, ਤਿੰਨ ਕਰਮਾਂ ਤੇ ਸਾਰੀ ਫਸਲ ਖੜੀ ਹੈ, 11 ਏਕੜ ਵਿਚਾਰੇ ਦੀ, ਸਾਰਾ ਸਮਾਨ, ਫਰਿੱਜ ਤੇ ਗਰੀਬ ਬੰਦਾ ਵਿਚਾਰਾ।
ਹਾਂ, ਕਣਕ ਵੀ ਇਹਦੀ ਸੜੀ, ਫਸਲਾਂ ਸੜੀਆਂ ਨੇ ਜੀ। ਗਰੀਬ ਬੰਦਾ ਹੈ। ਉਹਨੇ ਕੱਲ੍ਹ ਨਵੀਂ ਫਰਿੱਜ ਸਾਡੇ ਕੋਲ ਲਿਆ ਤੇ ਰੱਖੀ ਏ।
ਹਾਂਜੀ, ਹਾਂ, ਤੇ ਸਾਰਾ ਵੇਖ ਲਓ ਤੁਸੀਂ, ਤੁਹਾਡੇ ਸਾਹਮਣੇ ਹੈ, ਕੁਝ ਵੀ ਨਹੀਂ ਬਚਿਆ ਵਿੱਚ।
ਪ੍ਰਸ਼ਾਸਨ ਅੰਕਲ ਜੀ ਕੀ ਕਹਿਣਾ ਚਾਹੁੰਦੇ ਹੋ?
ਇਹਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਪ੍ਰਸ਼ਾਸਨ ਨੂੰ ਚਾਹੀਦਾ ਵੀ ਉਹਦੀ ਮਦਦ ਕਰਨੀ ਚਾਹੀਦੀ, ਉਹਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਤਾਂ ਇਹੀ ਕਹਿੰਦੇ ਹਾਂ ਜੀ, ਹੋਰ ਅਸੀਂ ਕੀ ਕਹਿ ਸਕਦੇ ਹਾਂ?
ਸਰਕਾਰ ਨੂੰ ਵੀ ਆਪਾਂ ਕਹਿੰਦੇ ਹਾਂ ਵੀ ਇਹਨੂੰ ਇਨਸਾਫ ਮਿਲੇ, ਬਾਕੀ ਇਹਦਾ ਜਿਹੜਾ ਨੁਕਸਾਨ ਆ ਇਹਨੂੰ ਵਿਚਾਰੇ ਰੋਜ਼ਾਨਾ ਮਿਲਣਾ ਚਾਹੀਦਾ।
ਹਾਂ, ਹਾਂਜੀ ਹਾਂਜੀ ਹਾਂਜੀ, ਉਹਦੀ ਭਰਪਾਈ ਕੀਤੀ।
ਕੀ ਗੱਲ ਹੋਈ ਸੀ ਇੱਥੇ ਜੀ?
ਇੱਥੇ ਜੀ ਹੈਗਾ ਸੀ ਆਪਣੇ ਖੋਖਾ ਤੇ ਦੁਕਾਨ ਤਰ੍ਹਾਂ ਦੁਕਾਨ ਬਣੀ ਸੀਗੀ ਸਰ, ਤੇ ਛੱਪਰ ਅੱਗੇ ਲੱਗਿਆ ਸੀਗਾ ਤੇ ਸਮਾਨ ਸਮੂਨ ਕਾਫੀ ਮਤਲਬ ਜੋੜਿਆ ਸੀਗਾ ਤੇ ਅੰਦਰ ਕਰਿਆਨੇ ਦਾ ਦੁਕਾਨ ਔਰ ਮੈਟਰ, ਫਰਿੱਜ ਤੇ ਦੂਜਾ ਕਾਊਂਟਰ, ਪੰਜ ਕੁਰਸੀਆਂ, ਇੱਕ ਮੇਜ਼, ਦੋ ਵਾਟਰ ਕੂਲਰ ਤੇ 10-12 ਹਜ਼ਾਰ ਦੇ ਹੈਗੇ ਸੀ ਠੰਡੇ ਤੇ ਸਮਾਨ ਮਤਲਬ ਘੱਟ ਤੋਂ ਘੱਟ 60-70 ਹਜ਼ਾਰ ਦਾ ਮੇਰਾ ਨੁਕਸਾਨ ਹੋ ਗਿਆ ਜਨਾਬ।
ਜੀ।
ਕੋਈ ਸ਼ੱਕ ਕਿਸੇ ਤੇ?
ਸ਼ੱਕ ਜੀ ਰਾਤ ਨੂੰ ਹੈਗਾ ਸੀ ਜਗਰਾਤਾ ਤੇ ਲਾਂਘਾ ਟੱਪ ਹੈਗਾ ਸੀ, ਕੋਈ ਪੱਕਾ ਆਪਾਂ ਨੂੰ ਕੋਈ ਸਬੂਤ ਤਾਂ ਹੈ ਨਹੀਂ ਕਿਸੇ ਦਾ ਜੀ।
ਕਿੰਨੇ ਵਜੇ ਦੀ ਘਟਨਾ ਹੈ ਜੀ?
ਇਹ ਘਟਨਾ ਰਾਤੀ ਹੈਗੇ 2:30 2:45 ਵਜੇ ਦਾ ਸਵੇਰ ਦਾ।
ਤੁਹਾਡੇ ਪਿੰਡ ਦਾ ਨਾਮ ਕੀ ਹੈ ਜੀ?
ਸਾਡੇ ਪਿੰਡ ਦਾ ਨਾਮ ਹੈ ਪਿੰਡ ਬਹਿ ਖਾਸ, Fazilka ਚ ਚੌਕੀ ਲਾਧੂਕਾ ਪੈਂਦੀ ਜੀ।
Fazilka 'ਚ ਪੈਂਦਾ ਜੀ। ਦਰਖਾਸਤ ਤੁਸੀਂ ਦੇ ਦਿੱਤੀ ਜੀ?
ਚੌਕੀ ਦਰਖਾਸਤ ਦੇ ਦਿੱਤੀ ਜੀ।
ਇੱਕ ਇਹਦੇ ਨਾਲ, ਖੋਖੇ ਦੇ ਨਾਲ ਕਣਕ ਸੀਗੀ ਤੇ ਉਹਨੂੰ ਕੋਈ ਖਤਰਾ ਸੀਗਾ? ਇੱਥੋਂ ਕਿੰਨੀ ਦੂਰ
ਉਹਨੂੰ ਜੀ ਜਨਾਬ ਪੂਰਾ ਖਤਰਾ ਸੀ, ਸਿਰਫ ਵਿੱਚ ਦੋ ਤਿੰਨ ਕਰਮਾਂ ਦੀ ਫਤਿਹ ਜੀ, ਮਾੜੀ ਜਿਹੀ ਹਵਾ ਆ ਜਾਂਦੀ ਨਾ ਤੇ ਟੱਪ ਉਧਰ ਜਾਣੀ ਸੀ, ਖਰੇ ਕੋਈ ਦਾ ਕੁੱਕੀ ਦਾ ਕੀ ਹੋ ਜਾਣਾ ਸਰ। ਬਹੁਤ ਨੁਕਸਾਨ ਹੋਣਾ ਸੀ, ਬਹੁਤ ਹੀ, ਮੈਂ ਨਾ ਕੋਈ ਇਹਦੀ ਕੋਈ ਸਮਝ ਹੀ ਨਹੀਂ ਆਉਣੀ ਸੀ।
ਢਾਣੀਆਂ ਵੀ ਇਹਦੇ ਵਿੱਚ ਆਉਂਦੀਆਂ ਜੀ?
ਢਾਣੀਆਂ ਵੀ, ਪਿੰਡ ਵੀ, ਅੱਜ ਪਿੰਡ ਗੁਲਾਬ ਸਿੰਘ ਝੁੱਗੇ ਵਾਲੇ ਵੀ ਤੇ ਉਹ ਦੂਜੀ ਕੀ ਆਪਣੇ ਮੁਨਸ਼ੀ ਰਾਮ ਦੀ ਢਾਣੀ, ਇਹ ਬਹੁਤ ਲਾਧੂਕਾ ਵਿੱਚ ਆ ਜਾਂਦਾ ਸਰ।
ਜੀ।
ਇਹ ਤਾਂ ਬਹੁਤ ਕਾਫੀ ਨੁਕਸਾਨ ਹੋਣਾ ਸੀ, ਕੋਈ ਇਹ ਸਮਝ ਨਹੀਂ ਆਣੀ ਸੀ ਵੀ ਕਿੰਨਾ ਕੁ ਨੁਕਸਾਨ ਹੋ ਜਾਣਾ ਸੀਗਾ।
ਕਾਫੀ ਨੁਕਸਾਨ ਹੋਣਾ ਸੀ। ਪ੍ਰਸ਼ਾਸਨ ਤੋਂ ਕੀ ਮੰਗ ਕਰਨੀ ਚਾਹੁੰਦੇ ਹੋ?
ਪ੍ਰਸ਼ਾਸਨ ਤੋਂ ਇਹ ਮੰਗਣਾ ਜੀ ਸਾਹਿਬ, ਜਿਹੜਾ ਮੇਰਾ ਨੁਕਸਾਨ ਹੋਇਆ ਹੈ, ਉਹ ਮੈਨੂੰ ਜੀ ਕਿਰਪਾ ਕਰਕੇ ਮੈਨੂੰ ਦਿੱਤਾ ਜਾਵੇ। ਤੇ ਮੈਂ ਗਰੀਬ ਬੰਦਾ, ਸੱਜੀ ਦਿਹਾੜੀ ਕਰਨ ਵਾਲਾ, ਮੈਂ ਤਾਂ ਰੋਟੀ ਦਾ ਬਹਾਨਾ ਬਣਾ ਕੇ ਬੈਠਾ, ਕਰਿਆਨੇ ਦਾ ਦੁਕਾਨਾਂ ਵੀ ਚਲੋ ਕਿਸੇ ਤਰ੍ਹਾਂ ਬਹਾਨਾ ਮੇਰੀ ਰੋਟੀ ਪਾਣੀ ਚੱਲਦਾ ਰਹੇ।
ਨਹੀਂ, ਜਿਹਨੇ ਅੱਗ ਲਾਈ ਉਹ ਦੋਸ਼ੀ ਵੀ ਪਕੜੇ ਜਾਣ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਉਹਨੂੰ ਤਾਂ ਜੀ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ, ਜਿਹੜਾ ਦੋਸ਼ੀ ਹੈ, ਜਿਹਨੇ ਮਤਲਬ ਕੀਤਾ ਹੈ। ਅਗਾਂਹ ਵੀ ਹੋਰ ਕਿਸੇ ਘਟਨਾ ਹੈ ਜੀ ਨਾ ਕਰੇ ਤੇ ਨਾ ਕਰਨ ਜੋਗਾ ਉਹਦੇ ਹੋਵੇ, ਜਿੰਨੀ ਉਹਨੇ ਕੀਤੀ ਹੈ।
ਜੀ ਸਰ।
ASI ਕੇਵਲ ਕ੍ਰਿਸ਼ਨ, ਚੌਂਕੀ ਇੰਚਾਰਜ ਲਾਧੂਕਾ ਮੰਡੀ। ਇੱਕ ਆਪਣੇ 15/4/24 ਨੂੰ ਇੱਕ ਦਰਖਾਸਤ ਦਿੱਤੀ ਸੀ ਕਾਲਾ ਸਿੰਘ ਨੇ, ਕਾਲਾ ਸਿੰਘ ਪੁੱਤਰ ਅਵਤਾਰ ਸਿੰਘ ਨੇ ਵੀ ਮੇਰਾ ਸੇਮ ਨਾਲ ਦੇ ਕੋਲੇ ਖੋਖਾ ਪਿਆ ਹੈ, ਵੀ ਕਿਸੇ ਨੇ ਅਣਪਛਾਤੇ ਬੰਦੇ ਨੇ ਸਾੜਤਾ ਹੈ।
ਜੀ। ਜੀ।
ਜਦੋਂ ASI ਤਿਲਕ ਨੂੰ ਮੌਕੇ ਤੇ ਭੇਜਿਆ ਗਿਆ, ਜੋ ਪਤਾ ਲੱਗਿਆ ਉੱਥੇ ਵੀ ਖੋਖਾ ਸੀਗਾ, ਉਹਦੇ ਵਿੱਚ ਇੱਕ ਫਰਿੱਜ ਸੀ ਤੇ ਚਾਰ ਕੁਰਕੁਰੇ ਤੇ ਠੰਡੇ ਠੁੰਡੇ ਸੀਗੇ। ਉਹ ਕੋਈ ਅਣਪਛਾਤਾ ਵਿਅਕਤੀ ਅੱਗ ਲਾ ਗਿਆ। ਅਸੀਂ ਮੌਕਾ ਵੇਖ ਰਹੇ ਹਾਂ ਤੇ ਅਸੀਂ ਉਹਨਾਂ ਨੂੰ ਕਾਰਵਾਈ ਕਰਾਉਣ ਬਾਰੇ ਕਿਹਾ ਸੀ, ਜਿਨ੍ਹਾਂ ਨੇ ਕਿਹਾ ਵੀ ਸਾਨੂੰ ਕੋਈ ਟਾਈਮ ਦਿੱਤਾ ਜਾਵੇ ਤੇ ਅਸੀਂ ਆਪਦੇ ਭਾਲ ਕੇ ਤੇ ਬਾਅਦ 'ਚ ਕਾਰਵਾਈ ਕਰਾ ਲਾਂਗੇ।